ਅੱਗੇ ਵਧਾਂਗੇ। ਹੋਲੀ ਦੇ ਤਿਉਹਾਰ ਨੂੰ ਲੈ ਕੇ Ajnala ਸ਼ਹਿਰ ਦੇ ਮਹੱਲਿਆਂ ਦੇ ਵਿੱਚ ਵੀ ਲੋਕਾਂ ਨੇ ਹੋਲੀ ਮਨਾਈ ਹੈ ਤੇ ਹੋਲੀ ਦੇ ਤਿਉਹਾਰ ਨੂੰ ਦੱਸਿਆ ਹੈ ਰੰਗਾਂ ਦਾ ਤਿਉਹਾਰ। ਹੋਲੀ ਦਾ ਤਿਉਹਾਰ ਮਨਾ ਰਹੇ ਲੋਕਾਂ ਨੇ ਕਿਹਾ ਹੈ ਕਿ ਇਹ ਬਹੁਤ ਹੀ ਪਵਿੱਤਰ ਤਿਉਹਾਰ ਹੈ। ਇਸ ਤਿਉਹਾਰ ਦੇ ਵਿੱਚ ਸਾਨੂੰ ਸਭ ਨੂੰ ਆਪਣੀਆਂ ਬੁਰਾਈਆਂ ਨੂੰ ਛੱਡ ਕੇ ਰੰਗਾਂ ਦੇ ਵਿੱਚ ਰੰਗਿਆ ਜਾਣਾ ਚਾਹੀਦਾ ਹੈ ਅਤੇ ਚੰਗਿਆਈਆਂ ਨੂੰ ਅਪਣਾਉਣਾ ਚਾਹੀਦਾ ਹੈ। ਇਹ ਤਿਉਹਾਰ ਪਿਆਰ ਦਾ ਸਬੂਤ ਹੈ। ਸਾਨੂੰ ਸਭ ਨੂੰ ਪਿਆਰ ਦੇ ਨਾਲ ਹੀ ਰਹਿਣਾ ਚਾਹੀਦਾ ਹੈ ਅਤੇ ਪਿਆਰ ਨੂੰ ਅੱਗੇ ਵਧਾਉਣਾ ਚਾਹੀਦਾ ਹੈ, ਨਫ਼ਰਤ ਨੂੰ ਦੂਰ ਕਰਨਾ ਚਾਹੀਦਾ ਹੈ।
ਹੋਲੀ ਦਾ ਤਿਉਹਾਰ ਜਿਹੜਾ ਪੂਰੇ ਭਾਰਤ ਵਿੱਚ ਬੜੇ ਉਤਸ਼ਾਹਿਤ ਹੋ ਕੇ ਮਨਾਇਆ ਜਾਂਦਾ, ਕਿਤੇ ਨਾ ਕਿਤੇ ਰੰਗਾਂ ਦਾ ਤਿਉਹਾਰ ਹੈ, ਜਿੱਥੇ ਕਿ ਨਫ਼ਰਤ ਨੂੰ ਦੂਰ ਕੀਤਾ ਜਾਂਦਾ ਤੇ ਪਿਆਰ ਦਾ ਜਿਹੜਾ ਸਬੂਤ ਦਿੱਤਾ ਜਾਂਦਾ। ਉਸੇ ਤਰੀਕੇ ਨਾਲ ਹਲਕਾ Ajnala ਦੇ ਅੰਦਰ ਗੱਲ ਕਰਾਂਗੇ ਤੇ ਅਸੀਂ Ajnala ਦੇ ਮੁਹੱਲਿਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮੁਹੱਲਾ ਨਿਵਾਸੀ ਜਿਹੜੇ ਨੇ ਆਪਸ ਵਿੱਚ ਰਲ ਮਿਲ ਕੇ ਸਾਰੇ ਹੋਲੀ ਮਨਾਉਂਦੇ ਨਜ਼ਰ ਆਉਂਦੇ ਨੇ, ਜਿੱਥੇ ਛੋਟੇ ਛੋਟੇ ਬੱਚੇ ਆਪਸ ਵਿੱਚ ਇੱਕ ਦੂਜੇ ਨੂੰ ਰੰਗ ਲਗਾਉਂਦੇ ਨਜ਼ਰ ਆਉਂਦੇ ਨੇ। ਇੱਥੇ ਵੇਖੋ ਕਿੰਨੇ ਪਿਆਰ ਤੇ ਉਤਸ਼ਾਹ ਨਾਲ ਜਿਹੜਾ ਬੱਚਿਆਂ ਨੂੰ ਰੰਗ ਲਗਾਇਆ ਜਾ ਰਿਹਾ। ਬੱਚਿਆਂ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਰੰਗ ਲਗਾਇਆ ਜਾਂਦਾ ਤੇ ਹੋਲੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਸਾਡੇ ਨਾਲ ਇੱਥੇ ਗੱਲ ਕਰਾਂਗੇ ਆਪਾਂ। ਹਾਂਜੀ, ਅੱਜ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਖੁਸ਼ ਹਾਂ। ਸਾਲ ਵਿੱਚ ਇੱਕ ਵਾਰ ਇਹ ਤਿਉਹਾਰ ਆਉਂਦਾ ਹੈ। ਇਹ ਸਿੱਖਾਂ ਦਾ, ਹਿੰਦੂਆਂ ਦਾ, ਮੀਨਸ ਕਿ ਸਾਡੇ ਸਾਰੇ ਲੋਕਾਂ ਦਾ ਸਾਂਝਾ ਤਿਉਹਾਰ ਹੈ। ਔਰ ਇਸ ਤਿਉਹਾਰ ਵਿੱਚ ਕੀ ਹੈ ਕਿ ਬੁਰਾਈ ਦੇ ਉੱਤੇ ਸੱਚਾਈ ਦੀ ਜਿੱਤ ਦਿਖਾਈ ਗਈ ਹੈ ਤੇ ਅਸੀਂ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ, ਰੰਗ ਦਾ ਮਤਲਬ ਹੈ ਕਿ ਅਸੀਂ ਇਹਨਾਂ ਰੰਗਾਂ ਵਿੱਚ ਖੁੱਭ ਜਾਂਦੇ ਹਾਂ। ਰੰਗ ਵਿੱਚ ਕੋਈ ਤੇਰ ਮੇਰ ਨਹੀਂ ਦਿਸਦੀ ਫਿਰ ਵੀ ਅਸੀਂ ਲਾਲ ਲਗਾਇਆ, ਨੀਲਾ ਲਗਾਇਆ। ਇਸ ਤਰ੍ਹਾਂ ਹੀ ਸਾਰਿਆਂ ਵਿੱਚ ਏਕਤਾ ਦਿਖਾਉਂਦੇ ਹਾਂ ਔਰ ਇਹ ਤਿਉਹਾਰ ਸਾਨੂੰ ਬਹੁਤ ਖੁਸ਼ੀਆਂ ਦੇ ਕੇ ਜਾਂਦਾ। ਇੱਕ ਸੀਜ਼ਨ ਵੀ ਚੇਂਜ ਹੁੰਦਾ ਹੈ, ਸਾਡੀ ਸਰਦੀ ਦੂਰ ਹੁੰਦੀ ਹੈ, ਗਰਮੀ ਆਉਂਦੀ ਹੈ ਤੇ ਬੜੇ ਖੁਸ਼ ਹੋ ਕੇ ਲੋਕੀ ਇਸ ਤਿਉਹਾਰ ਨੂੰ ਮਨਾਉਂਦੇ ਆ, ਕਿਉਂਕਿ ਸਰਦੀ ਜਾ ਚੁੱਕੀ ਹੁੰਦੀ ਹੈ, ਸਾਰੇ ਖੁੱਲ ਕੇ ਇੱਕ ਦੂਜੇ ਦੇ ਨਾਲ ਮਿਲਦੇ ਆ। ਕੋਈ ਇਹੋ ਜਿਹਾ ਮੌਸਮ ਮੀਨਸ ਕੇ ਵਧੀਆ ਲੱਗਦਾ ਹੈ ਵਾਲਾ ਮੌਸਮ, ਇਸ ਕਰਕੇ ਤਿਉਹਾਰ ਬਹੁਤ ਅੱਛਾ ਹੈ।
ਠੀਕ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਹੋਲੀ ਮਨਾਈ ਜਾ ਰਹੀ ਹੈ, ਬੱਚਿਆਂ ਨੂੰ ਰੰਗ ਲਗਾਇਆ ਜਾ ਰਿਹਾ, ਤੁਸੀਂ ਵੀ ਰੰਗ ਲਗਾ ਰਹੇ ਹੋ।
ਦੇਖੋ, ਪਹਿਲਾਂ ਤਾਂ ਮੈਂ ਇਸ ਤਿਉਹਾਰ ਦੇ ਉਪਲਕਸ਼ ਵਿੱਚ ਸਾਰੀ ਦੁਨੀਆ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਵਸਦੇ ਹਿੰਦੁਸਤਾਨੀਆਂ ਨੂੰ ਇਸ ਸ਼ੁਭ ਅਵਸਰ ਦੇ ਉੱਤੇ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਔਰ ਇਹ ਹਰ ਧਰਮ ਦਾ ਸਾਂਝਾ ਤਿਉਹਾਰ ਆ। ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਸਾਡੇ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜ ਕੇ ਸਿੱਖ ਧਰਮ ਜਿਹੜਾ ਸੀ ਉਹ ਸਥਾਪਿਤ ਕੀਤਾ ਸੀ। ਉਹ ਇਸ ਕਰਕੇ ਕੀਤਾ ਸੀ ਕਿ ਜੁਰਮ ਦਾ ਸਾਹਮਣਾ ਕਰਨ ਵਾਸਤੇ ਇੱਕ ਫੌਜ ਤਿਆਰ ਕੀਤੀ ਸੀ ਔਰ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦਾ ਅੱਜ ਮਜ਼ਾ ਲੈ ਰਹੇ ਹਾਂ, ਮੇਲੇ ਮਨਾ ਰਹੇ ਹਾਂ, ਖੁਸ਼ੀ ਮਨਾ ਰਹੇ ਹਾਂ। ਭਗਵਾਨ ਕ੍ਰਿਸ਼ਨ ਦੇ ਨਾਲ ਇਸ ਇਤਿਹਾਸ ਨੂੰ ਬਹੁਤ ਜੋੜਿਆ ਜਾ ਰਿਹਾ, ਕਿਉਂਕਿ ਇਤਿਹਾਸ ਇਹੋ ਹੀ ਬੋਲਦਾ ਉਹਨਾਂ ਦੀ ਲੀਲਾ ਸੀਗੇ ਤੇ ਉਹ ਵੀ ਅਸੀਂ ਪੂਰੀ ਤਰ੍ਹਾਂ ਮਤਲਬ ਸਾਰੇ ਧਰਮ ਰਲ ਮਿਲ ਕੇ ਅਸੀਂ ਮੇਲੇ ਤੇ ਤੁਸੀਂ ਦੇਖੋ ਤੇ ਉੱਥੇ ਅਨੰਦਪੁਰ ਸਾਹਿਬ ਜਾਂਦੀ ਦੁਨੀਆ, ਹਰ ਧਰਮ ਮਜ਼ਹਬ ਦਾ ਲੋਕ ਉੱਥੇ ਜਾਂਦੇ ਆ।
ਪਰ ਜਿਸ ਤਰੀਕੇ ਨਾਲ ਆਪਾਂ ਵੇਖਦੇ ਕਿ ਅੱਜ ਤਿਉਹਾਰ ਜਿਹੜੇ ਲੋਕ ਕਿਤੇ ਨਾ ਕਿਤੇ ਨਾ ਤਿਉਹਾਰਾਂ ਤੋਂ ਡਰਦੇ ਘਰਾਂ 'ਚ ਹੀ ਰਹਿ ਗਏ ਨੇ। ਜ਼ਿਆਦਾਤਰ ਜੇ ਗੱਲ ਕਰੀਏ ਮੋਬਾਈਲਾਂ 'ਚ ਬਿਜ਼ੀ ਹੋ ਗਏ ਨੇ। ਜ਼ਿਆਦਾਤਰ ਲੋਕ ਜਿਹੜੇ ਨੇ ਆਪਣੇ ਆਪ ਨੂੰ ਸੇਫਟੀ ਰੱਖਣ ਲਈ ਰੰਗ ਵੀ ਘੱਟ ਲਗਾਉਣ ਲੱਗ ਪਏ ਨੇ। ਕਿਸ ਤਰੀਕੇ ਨਾਲ?
ਦੇਖੋ, ਇਹ ਗੱਲ ਚੇਂਜ ਜਿਹੜੀ ਆ ਨਾ, ਉਹ ਪ੍ਰਕਿਰਤੀ ਦਾ ਇੱਕ ਸੁਭਾਅ ਆ ਔਰ ਉਹਦਾ ਹੀ ਇੱਕ ਇਹ ਹਿੱਸਾ। ਮੈਂ ਕਿਸੇ ਦੀ ਗਲਤੀ ਨਹੀਂ ਗਿਣਦਾ ਨਾ, ਇਹ ਅਸਲ 'ਚ ਫਾਸਟ ਲਾਈਫ ਹੋ ਗਈ ਆ, ਮਾਡਰਨਾਈਜੇਸ਼ਨ ਹੋ ਗਿਆ, ਸੋਸ਼ਲ ਮੀਡੀਆ ਦਾ ਯੁੱਗ ਹੋ ਗਿਆ, ਹਰ ਚੀਜ਼ ਜਿਹੜੀ ਹੈ ਕੰਜਸਟਡ ਕਰਕੇ ਰੱਖਦੀ ਆ। ਅਸੀਂ ਤਾਂ ਬਹੁਤ ਵਧੀਆ ਜ਼ਿੰਦਗੀ ਜੀ ਆ, ਅਸੀਂ ਬਹੁਤ ਤਿਉਹਾਰ ਮਨਾਏ। ਅਸੀਂ ਜਿਨ੍ਹਾਂ ਦੇ ਘਰ ਹੋਲੀ ਲਗਾਉਣ ਨਹੀਂ ਸੀ ਜਾਂਦੇ ਹੁੰਦੇ ਤੇ ਲੋਕ ਖੁਦ ਕਹਿੰਦੇ ਹੁੰਦੇ ਸੀ ਵੀ ਤੁਸੀਂ ਸਾਡੇ ਘਰ ਆਓ, ਨਿਮੰਤਰਣ ਦਿੰਦੇ ਹੁੰਦੇ ਸੀ। ਅਸੀਂ ਤਾਂ ਇੰਜੋਏ ਕਰਦੇ ਸੀ, ਮਠਿਆਈਆਂ ਵੰਡਦੇ ਸੀ ਇੱਕ ਦੂਜੇ ਨੂੰ। ਔਰ ਅਫਸੋਸ ਵੀ ਹੁੰਦਾ ਇਹ ਜੋ ਦੌਰ ਚੱਲਦਾ ਪਿਆ, ਇਹ ਬਹੁਤ ਅਫਸੋਸ ਹੁੰਦਾ, ਮਤਲਬ ਵੀ ਇਸ ਤਰ੍ਹਾਂ ਦਾ ਸਮਾਂ ਆ ਗਿਆ, ਪਰ ਅਸੀਂ ਹੰਢਾਇਆ, ਇਸ ਕਰਕੇ ਸਾਨੂੰ ਦੁੱਖ ਵੀ ਹੁੰਦਾ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਹਾਂਜੀ, ਅੱਜ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਰੰਗਾਂ ਦੀ ਜਿਹੜੀ ਹੋਲੀ ਅੱਜ ਮਨਾਈ ਜਾ ਰਹੀ ਹੈ।
ਬਹੁਤ ਵਧੀਆ ਹੈਗਾ ਹੋਲੀ ਦਾ ਤਿਉਹਾਰ ਤੇ ਮਤਲਬ ਜਿਵੇਂ ਇੱਕ ਦੂਜੇ ਦੀ ਖੁਸ਼ੀਆਂ ਵਾਸਤੇ ਹੈਗਾ, ਇੱਕ ਦੂਜੇ ਨੂੰ ਕਲਰ ਲਗਾਉਣਾ, ਮਤਲਬ ਕਿ ਇੱਕ ਦੂਜੇ ਨਾਲ ਪਿਆਰ ਵਧਾਉਣਾ ਬਹੁਤ ਵਧੀਆ ਹੈਗਾ ਇਹ ਤਿਉਹਾਰ। ਮਤਲਬ ਕਿ ਜੇ ਗੱਲ ਇੱਕ ਦੂਜੇ ਨੂੰ ਕਲਰ ਲਗਾਈਏ, ਸਾਨੂੰ ਚੰਗਾ ਵੀ ਲੱਗਦਾ, ਅੱਛਾ ਵੀ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਨੂੰ ਗਲੇ ਮਿਲਣਾ ਜਾਂ ਫਿਰ ਇੱਕ ਦੂਜੇ ਨੂੰ ਕਲਰ ਲਗਾਉਣਾ ਜਾਂ ਇੱਕ ਗੁਬਾਰੇ ਫੇਂਕਣਾ, ਛੋਟੇ ਬੱਚਿਆਂ ਵਾਸਤੇ ਤਾਂ ਬਹੁਤ ਵਧੀਆ ਹੈਗਾ।
ਕੀ ਲੱਗਦਾ ਸਾਰਿਆਂ ਨੂੰ ਇਹ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ? ਖੁਸ਼ੀਆਂ ਦੇ ਤਿਉਹਾਰ, ਹੋਰ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ?
ਨਹੀਂ ਨਹੀਂ, ਬਹੁਤ ਵਧੀਆ, ਮਨਾਉਣਾ ਚਾਹੀਦਾ, ਸਾਰਿਆਂ ਨੂੰ ਮਨਾਉਣਾ ਚਾਹੀਦਾ। ਜਦੋਂ ਇੱਕ ਦੇ ਕਲਰ ਲਗਾਉਂਦੇ ਆ, ਕਈ ਤਾਂ ਐਵੇਂ ਕਹਾਂ ਆਂਡੇ ਵਗੈਰਾ ਜਾਂ ਫੇਂਕਦੇ, ਉਹ ਨਹੀਂ ਕਰਨਾ ਚਾਹੀਦਾ। ਕਲਰ ਸੁੱਕੇ ਲਗਾਓ, ਉਹ ਜ਼ਿਆਦਾ ਵਧੀਆ। ਗੁਬਾਰੇ ਵੀ ਮਾਰੋ, ਉਹ ਵੀ ਵਧੀਆ, ਪਰ ਜਿਹੜੇ ਆਂਡੇ ਫੇਂਕਦੇ ਆ ਜਾਂ ਦੂਸਰੇ ਕਲਰ ਜਾਂ ਡਾਰਕ ਕਲਰ ਦੇ ਲਗਾਉਂਦੇ ਜਾਂ ਕਹਿ ਲਓ ਤੁਸੀਂ ਜਿਹੜਾ ਕਲਰ ਉਤਰੇ ਨਾ, ਉਹ ਨਹੀਂ ਵਰਤਣਾ ਚਾਹੀਦਾ।
ਲਗਾਤਾਰ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਅਸੀਂ Ajnala ਹਲਕੇ 'ਚ ਮੌਜੂਦ ਹਾਂ, ਜਿੱਥੇ ਕਿ ਬੜੇ ਚਾਅ ਤੇ ਉਤਸ਼ਾਹ ਨਾਲ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਭਾਵੇਂ ਕਿ ਹੱਲੀ ਹੋਲੇ 2 ਦਿਨ ਬਾਅਦ ਆ, ਪਰ ਲੋਕਾਂ ਵਿੱਚ ਛੁੱਟੀਆਂ ਨੂੰ ਲੈ ਕੇ ਕਿਤੇ ਨਾ ਕਿਤੇ ਉਤਸ਼ਾਹ ਜ਼ਿਆਦਾ ਆ। ਉਸ ਤਰੀਕੇ ਨਾਲ ਲੈ ਕੇ ਲੋਕ ਮੁਹੱਲਿਆਂ ਦੇ ਵਿੱਚ ਇਕੱਠੇ ਹੋ ਰਹੇ ਨੇ ਅਤੇ ਮੁਹੱਲੇਦਾਰੀ ਦੇ ਵਿੱਚ ਜਿਹੜੀ ਹੋਲੀ ਮਨਾਈ ਜਾ ਰਹੀ ਹੈ ਅਤੇ ਇਸ ਰੰਗਾਂ ਦੇ ਤਿਉਹਾਰ।